ਨਸਾ ਸ਼ੀਕਾ ਜੀ ਤੁਹਾਡੇ ਸੰਮੁਖ ਤੁਹਾਡੇ ਦੋਸਤ ਰਾਜਵੀਰ ਕਰਜੋਹਲ ਹਾਜ਼ਰ ਹੋਏ ਹਨ ਜੀ ਪੰਜਾਬੀ ਕਹਾਣੀ ਲੈ ਕੇ ਇਹ ਕਹਾਣੀ ਕਹਾਣੀਕਾਰ ਅਮਰਤ ਕੌਰ ਦੀ ਕਲਮ ਤੋਂ ਲਈ ਗਈ ਹੈ ਬਹੁਤ ਹੀ ਸੋਹਣੀ ਤੇ ਦਿਲ ਨੂੰ ਛੂ ਜਾਣ ਵਾਲੀ ਕਹਾਣੀ ਹੈ ਅਖੀਰ ਤੱਕ ਜਰੂਰ ਸੁਣਨਾ ਜੀ ਕਹਾਣੀਕਾਰ ਅਮਰਤ ਕੌਰ ਦੀ ਕਲਮ ਤੋਂ ਪੰਜਾਬੀ ਕਹਾਣੀ ਉਹ ਫੇਰ ਜਿੱਤ ਗਈ ਆਵਾਜ਼ ਰਾਜਵੀਰ ਕਰਜੋਹਲ ਸ਼ੁਰੂ ਕਰਦੇ ਹਾਂ ਜੀ ਮੈਂ ਮੋਬਾਈਲ 'ਤੇ ਕਿਸੇ ਦੀ ਭੇਜੀ ਵੀਡੀਓ ਸੁਣਨ ਦੇ ਨਾਲ-ਨਾਲ ਦੇਖ ਰਹੀ ਹਾਂ ਸੀ ਮੈਨੂੰ ਲੱਗਿਆ ਕਿ ਇਸ ਵਿੱਚ ਵਧੀਆ ਗੱਲਾਂ ਹਨ ਖਾਸ ਕਰਕੇ ਔਰਤਾਂ ਲਈ ਮੈਂ ਆਵਾਜ਼ ਉੱਚੀ ਕਰ ਦਿੱਤੀ ਤਾਂ ਕਿ ਰਸੋਈ ਵਿੱਚ ਕੰਮ ਕਰਦੀ ਮੇਰੀ ਪਤਨੀ ਵੀ ਸੁਣ ਲਵੇ ਉਸ ਨੂੰ ਵੀ ਅਹਿਸਾਸ ਹੋਵੇ ਕਿ ਲੋਕਾਂ ਦੀਆਂ ਔਰਤਾਂ ਕਿੰਨੀਆਂ ਚੰਗੀਆਂ ਹਨ ਵੀਡੀਓ ਵਿੱਚ ਇੱਕ ਮਰਦ ਦੀ ਆਵਾਜ਼ ਸੀ ਜਿਹੜਾ ਆਪਣੀ ਪਤਨੀ ਦੇ ਹੱਥ ਦੀ ਬਣੀ ਰੋਟੀ ਦੀ ਤਾਰੀਫ਼ ਕਰਦੇ ਹੱਸੀ ਕਿ ਕਿਸ ਤਰ੍ਹਾਂ ਉਹ ਵਿਆਹ ਤੋਂ ਬਾਅਦ ਪਹਿਲੀ ਵਾਰੀ ਰੋਟੀ ਪਕਾਉਣ ਤੋਂ ਲੈ ਕੇ ਬੱਚੇ ਵੱਡੇ ਹੁਣ ਤੱਕ ਵੀ ਪਹਿਲੀ ਰੋਟੀ ਉਸ ਨੂੰ ਦਿੰਦੀ ਸੀ ਮੈਂ ਵੀਡੀਓ ਚਲਾ ਕੇ ਮੇਰੀ ਪਤਨੀ ਦੇ ਹਾਅ ਭਾਵ ਦੇਖ ਰਿਹਾ ਸੀ ਕਿਉਂਕਿ ਉਸਨੇ ਕਦੇ ਵੀ ਮੈਨੂੰ ਪਹਿਲੀ ਰੋਟੀ ਨਹੀਂ ਸੀ ਦਿੱਤੀ ਮੈਂ ਚਾਹੁੰਦਾ ਸੀ ਕਿ ਉਸ ਨੂੰ ਅਹਿਸਾਸ ਹੋਵੇ ਕਿ ਫਰਜ਼ ਨਿਭਾਉਣ ਵਿੱਚ ਉਹ ਦੁਨੀਆ ਤੋਂ ਪਿੱਛੇ ਹੈ ਔਖੀਆਂ ਗੱਲਾਂ ਦੀ ਸੌਖੀ ਜਿਹੀ ਦਲੀਲ ਦੇ ਕੇ ਵੀ ਉਹ ਮੇਰੇ ਤੋਂ ਹਮੇਸ਼ਾ ਹੀ ਜਿੱਤ ਜਾਂਦੀ ਸੀ ਪਰ ਅੱਜ ਨਹੀਂ ਜਿੱਤ ਸਕੇਗੀ ਮੈਂ ਅੰਦਰੋਂ-ਅੰਦਰੀ ਬੜਾ ਖੁਸ਼ ਹੋ ਰਿਹਾ ਸੀ ਉਸ ਦੀ ਹਾਰ ਅਤੇ ਆਪਣੀ ਪਹਿਲੀ ਜਿੱਤ ਵੇਖਣ ਲਈ ਉਹ ਵੀ ਬੜੇ ਧਿਆਨ ਨਾਲ ਸੁਣ ਰਹੀ ਸੀ ਅਖੀਰ ਉਸ ਦੇ ਮੱਥੇ ਤੇ ਤਿਉੜੀ ਉਬਰੀ ਸੱਜੇ ਹੀ ਉਸ ਦੇ ਮੂੰਹੋਂ ਨਿਕਲਿਆ ਇਸ ਭਾਈ ਨੇ ਆਪਣੇ ਮਾਪਿਓ ਬਾਰੇ ਕੁਝ ਦੱਸਿਆ ਹੀ ਨਹੀਂ ਨਾਲ ਹੀ بیٹے بیٹے ਨੂੰ ਆਵਾਜ਼ ਮਾਰੀ بیٹے ਬਾਪੂ ਜੀ ਨੂੰ ਰੋਟੀ ਦੇ ਕੇ ਆਓ ਮੈਂ ਜਿਵੇਂ ਇੱਕਦਮ ਨੀਂਦ ਤੋਂ ਜਾਗਿਆ ਹੋਵਾਂ ਉਹ ਹਰ ਰੋਜ਼ ਇਸੇ ਤਰ੍ਹਾਂ ਕਰਦੇ ਸੀ ਪਹਿਲਾਂ ਬੇਬੇ ਤੇ ਬਾਪੂ ਜੀ ਨੂੰ ਫਿਰ ਮੈਨੂੰ ਤੇ ਬੱਚਿਆਂ ਨੂੰ ਮੇਰੀ ਪਤਨੀ ਨੂੰ ਹੋਰ ਕੁਝ ਕਹਿਣ ਦੀ ਜ਼ਰੂਰਤ ਹੀ ਨਾ ਪਈ ਅੱਜ ਉਹ ਬਿਨਾਂ ਬਹਿਸ ਕੀਤੀਆਂ ਹੀ ਜਿੱਤ ਗਈ ਧੰਨਵਾਦ ਜੀ ਉਮੀਦ ਕਰਦੇ ਹਾਂ ਅੱਜ ਦੀ ਮਿੰਨੀ ਕਹਾਣੀ ਤੁਹਾਨੂੰ ਪਸੰਦ ਆਵੇਗੀ ਕੱਲ ਫਿਰ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ ਸਤਿ ਸ਼੍ਰੀ ਅਕਾਲ